ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਲੋਕ ਨਾਚ ਬਾਰੇ। ਦੂਜੀਆਂ ਲੋਕ ਕਲਾਵਾਂ ਦੀ ਤਰ੍ਹਾਂ ਲੋਕ ਨਾਚ ਵੀ ਮਨੁੱਖੀ ਮਨ ਦਾ ਸਹਿਜ ਪ੍ਰਗਟਾਵਾ ਹੈ। ਨੱਚਣਾ, ਕੁੱਦਣਾ, ਮਨ ਕਾ ਚਾਉ ਦੇ ਵਾਕ ਅਨੁਸਾਰ ਲੋਕ ਕਲਾ ਦਾ ਜਨਮ ਜੀਵਨ ਦੀ ਸੁਭਾਵਿਕ ਫਿਜ਼ਾ ਵਿੱਚੋਂ ਹੁੰਦਾ ਹੈ। ਲੋਕ ਜੀਵਨ ਦਾ ਸਹਿਜ ਪ੍ਰਗਟਾਵਾ ਹੋਣ ਸਦਕਾ ਹੀ ਲੋਕ ਕਲਾ ਦੇ ਲਗਭਗ ਹਰ ਰੂਪ ਵਿੱਚੋਂ ਲੋਕ ਚੇਤਨਾ ਦਾ ਅਕਸ ਲੱਭ ਪੈਂਦਾ ਹੈ। ਨਾਚ ਵਿੱਚ ਭਾਵੇਂ ਸਰੀਰਕ ਮੁਦਰਾਵਾਂ ਨਜ਼ਰ ਆਉਂਦੀਆਂ ਹਨ, ਪਰ ਇਸ ਦਾ ਖੇਤਰ ਜਿਸਮ ਦੇ ਰਸਤੇ ਰੂਹ ਤੱਕ ਫੈਲਿਆ ਹੁੰਦਾ ਹੈ। ਪੰਜਾਬੀ ਲੋਕ ਨਾਚ ਦੀਆਂ ਵੰਨਗੀਆਂ ਹੇਠ ਲਿਖੇ ਅਨੁਸਾਰ ਹਨ। ਗਿੱਧਾ। ਗਿੱਧਾ ਪੰਜਾਬ ਵਿੱਚ ਔਰਤਾਂ ਦਾ ਨਾਚ ਮੰਨਿਆ ਜਾਂਦਾ ਹੈ, ਪਰ ਮਾਲਵੇ ਖੇਤਰ ਵਿੱਚ ਮਰਦਾਂ ਦਾ ਗਿੱਧਾ ਵੀ ਮਸ਼ਹੂਰ ਰਿਹਾ ਹੈ। ਕਾਟੋ, ਬੁਦਕੂ ਤੇ ਖੜਤਾਲਾ ਮਰਦਾਂ ਦੇ ਗਿੱਧੇ ਦੇ ਵਿਸ਼ੇਸ਼ ਪੱਖ ਹਨ। ਜਦੋਂ ਵਿਆਹ ਸ਼ਾਦੀ ਜਾਂ ਮੇਲਿਆਂ ਉੱਤੇ ਨੱਚਣ ਦੇ ਮੁਕਾਬਲੇ ਹੋ ਜਾਂਦੇ ਹਨ ਤਾਂ ਸਾਰੀ-ਸਾਰੀ ਰਾਤ ਗਿੱਧਾ ਪੈਂਦਾ ਰਹਿੰਦਾ ਸੀ। ਭੰਗੜਾ। ਮਰਦਾਂ ਦੇ ਲੋਕ ਨਾਚ ਭੰਗੜੇ ਦਾ ਲੋਕ ਜੀਵਨ ਵਿੱਚ ਉਹੀ ਮਹੱਤਵ ਹੈ, ਜਿਹੜਾ ਇਸਤਰੀਆਂ ਦੇ ਲੋਕ ਨਾਚ ਦਾ ਗਿੱਧੇ ਦਾ ਮੰਨਿਆ ਜਾਂਦਾ ਹੈ। ਭੰਗੜਾ ਕਈ ਵਾਰ ਗਿੱਧੇ ਨਾਲ ਰਲਗੱਡ ਕਰ ਲਿਆ ਜਾਂਦਾ ਹੈ, ਪਰ ਭੰਗੜਾ ਪੰਜਾਬੀਆਂ ਦਾ ਕੌਮੀ ਨਾਚ ਹੈ। ਇਹ ਲੋਕ ਨਾਚ ਟੇਢੇ ਸਿੱਧੇ ਢੰਗ ਨਾਲ ਪੰਜਾਬ ਦੇ ਕਿਸਾਨੀ ਜੀਵਨ ਦਾ ਪ੍ਰਦਰਸ਼ਨ ਕਰਦਾ ਹੈ। ਝੂਮਰ। ਝੂਮਰ ਪੱਛਮੀ ਪੰਜਾਬ ਦੇ ਸਾਂਦਲਬਾਰ ਦੇ ਮਰਦਾਂ ਦਾ ਲੋਕ ਨਾਚ ਹੈ। ਇਸ ਵਿੱਚ ਸ਼ੇਖੂਪੁਰ, ਲਾਇਲਪੁਰ, ਮਿੰਟਗੁਮਰੀ ਅਤੇ ਝੰਗ ਦੇ ਇਲਾਕੇ ਸ਼ਾਮਲ ਹਨ। ਇਸ ਇਲਾਕੇ ਦੇ ਜਾਂਗਲੀ ਲੋਕ ਅਜੀਬ ਤਰ੍ਹਾਂ ਦਾ ਜੀਵਨ ਗੁਜ਼ਾਰਦੇ ਹਨ। ਇਹਨਾਂ ਲੋਕਾਂ ਦੇ ਖੁਸ਼ੀ ਤੇ ਮਲਾਰ ਦੇ ਆਪ ਮੁਹਾਰੇ ਐਕਸ਼ਨ ਹੀ ਝੂਮਰ ਨਾਚ ਦਾ ਮੁਹਾਂਦਰਾ ਸਾਕਾਰ ਕਰਦੇ ਹਨ। ਇਸ ਨਾਚ ਦੀਆਂ ਹਰਕਤਾਂ ਭੰਗੜੇ ਵਾਲੀਆਂ ਨਹੀਂ, ਪਰ ਭੰਗੜੇ ਵਾਂਗ ਇਸ ਵਿੱਚ ਢੋਲ ਲਾਜ਼ਮੀ ਹੁੰਦਾ ਹੈ। ਸੰਮੀ। ਸੰਮੀ ਮੁਟਿਆਰਾਂ ਦਾ ਨਾਚ ਹੈ। ਇਹ ਵੀ ਸਾਂਦਲਬਾਰ ਦੀ ਧਰਤੀ 'ਤੇ ਨੱਚਿਆ ਜਾਂਦਾ ਹੈ। ਇਸ ਨਾਚ ਦਾ ਨਾਂ ਇੱਕ ਕੁੜੀ ਸੰਮੀ ਦੇ ਨਾਮ ਉੱਤੇ ਪਿਆ ਦੱਸਿਆ ਜਾਂਦਾ ਹੈ। ਜਦੋਂ ਉਸਦਾ ਮਾਹੀ ਉਸ ਨੂੰ ਛੱਡ ਕੇ ਦੂਰ ਚਲਾ ਗਿਆ ਤਾਂ ਉਸ ਮਾਹੀ ਦੀ ਯਾਦ ਵਿੱਚ ਨੱਚਿਆ ਗਾਇਆ ਕਰਦੀ ਸੀ। ਬਾਅਦ ਵਿੱਚ ਇਹ ਨਾਚ ਲੋਕ ਕਲਾ ਦੇ ਖੇਤਰ ਵਿੱਚ ਸ਼ਾਮਲ ਹੋ ਗਿਆ। ਚੱਕਰ, ਤਾੜੀ, ਚੁਟਕੀ ਨਾਲ ਗਾਇਆ ਜਾਣ ਵਾਲਾ ਇਹ ਸਾਦਾ ਜਿਹਾ ਨਾਚ ਹੈ। ਲੁੱਡੀ। ਲੁੱਡੀ ਪੰਜਾਬ ਦਾ ਖੁਸ਼ੀ ਭਰਿਆ ਨਾਚ ਹੈ। ਬਹੁਤ ਵੱਡੀ ਪ੍ਰਾਪਤੀ ਦੀ ਖੁਸ਼ੀ ਲੁੱਡੀ ਪਾ ਕੇ ਪ੍ਰਗਟ ਕੀਤੀ ਜਾਂਦੀ ਹੈ। ਲੁੱਡੀ ਦਾ ਤਾਲ ਵੱਖਰਾ ਹੁੰਦਾ ਹੈ। ਤਾੜੀ ਮਾਰਨਾ, ਮੋਢੇ ਹਿਲਾਉਣੇ, ਅੱਖਾਂ ਮਟਕਾਉਣਾ ਇਸ ਦੇ ਵੱਖਰੀ ਕਿਸਮ ਦੇ ਅੰਦਾਜ਼ ਹਨ। ਲੁੱਡੀ ਤੀਵੀਂ ਮਰਦ ਦੋਵਾਂ ਵਿੱਚ ਪ੍ਰਚਲਿਤ ਹੈ। ਕਿੱਕਲੀ। ਕਿੱਕਲੀ ਅਸਲ ਵਿੱਚ ਛੋਟੀਆਂ ਬੱਚੀਆਂ ਦਾ ਲੋਕ ਨਾਚ ਹੈ। ਉਂਝ ਇਸ ਵਿੱਚ ਉਮਰ ਦੀ ਕੋਈ ਹੱਦ ਨਹੀਂ। ਕਈ ਵਾਰ ਗਿੱਧੇ ਵਿੱਚ ਵੀ ਕਿੱਕਲੀ ਦਾ ਨਾਚ ਨੱਚ ਲਿਆ ਜਾਂਦਾ ਹੈ। ਇਹ ਨਾਚ ਦੋ ਕੁੜੀਆਂ ਵਿੱਚ ਵਧੇਰੇ ਸੋਹਣਾ ਨੱਚਿਆ ਜਾਂਦਾ ਹੈ। ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ।